ਹਾਂ ਹਾਂਜੀ ਕਿਸਾਨ ਭਰਾਵੋ, ਆਪਾਂ ਨਾ ਜਾ ਰਹੇ ਸੀ ਮੰਡੀ ਤੋਂ ਘਰ ਨੂੰ ਤੇ ਇੱਕ ਨਾ ਦੁਰਘਟਨਾ ਵਾਪਰੀ ਇੱਥੇ। ਮੈਂ ਨਾ ਆਪਾਂ ਨੂੰ ਆਦਤ ਨਹੀਂ ਹੈਗੀ ਵੀ ਪਹਿਲਾਂ ਵੀਡੀਓ ਬਣਾ ਲਈਏ ਵੀ ਬੰਦੇ ਨੂੰ ਬਾਅਦ ਚ ਚੱਕੀਏ। ਆਪਾਂ ਬੰਦੇ ਨੂੰ ਚੱਕ ਕੇ ਤੇ ਮੋਟਰਸਾਈਕਲ ਦੇ ਕੇ ਤੋਰ ਕੇ ਤੇ ਫਿਰ ਆਪਾਂ ਗੱਡੀ 'ਚ ਬਹਿ ਕੇ ਤੇ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ। ਆਪਣੇ ਕਿਸਾਨ ਭਰਾ ਜਿੰਨੇ ਵੀ, ਸਾਰਿਆਂ ਨੂੰ ਆਪਾਂ ਇੱਕ ਬੇਨਤੀ ਕਰਦੇ ਹਾਂ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜੇ, ਹਰੇਕ ਕਿਸਾਨ ਕੋਲ ਪੁੱਜਦੀ ਜ਼ਰੂਰ ਕਰਦੇ ਆ ਜੇ ਵੀਡੀਓ, ਇਹ ਬਹੁਤ ਫਾਇਦੇ ਦੀ ਗੱਲ ਆ। ਵੀਰੋ, ਆਪ ਸਭ ਨੂੰ ਪਤਾ ਹੈ ਕਿ ਮੰਡੀਆਂ ਦਾ ਸੀਜ਼ਨ ਚੱਲਣ ਡਿਆ, ਕਿਸਾਨ ਰਾਤ ਨੂੰ ਟਰਾਲੀਆਂ ਜਿਹੜੀਆਂ ਮੰਡੀਆਂ ਦੇ ਵਿੱਚ ਕਣਕ ਦੀਆਂ ਲੈ ਕੇ ਆ ਰਹੇ ਨੇ, ਜਾਂ ਕੋਈ ਮੰਡੀ ਚੋਂ ਟਰਾਲੀ ਖਾਲੀ ਕਰਕੇ ਘਰ ਨੂੰ ਜਾ ਰਿਹਾ ਹੈ, ਜਾਂ ਆਪਾਂ ਕਹਿ ਦਈਏ ਤੂੜੀ ਬਣਦੀ ਪਈ ਆ, ਤੂੜੀਆਂ ਦੀਆਂ ਟਰਾਲੀਆਂ ਨੂੰ ਢੋ ਰਹੇ ਆ ਕਿਸਾਨ ਆਪਣੇ ਟਰੈਕਟਰਾਂ ਨਾਲ। ਵੀਰੋ, ਇੱਕ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦੇ ਆ ਵੀ ਜਿੱਥੇ ਆਪਾਂ ਟਰੈਕਟਰ ਦੇ ਉੱਤੇ, ਚਲੋ ਆਪਾਂ ਅੱਜ ਦੀ ਡੇਟ ਦੇ ਵਿੱਚ ਗਿਣ ਲਈਏ ਤਾਂ ਕਿਸੇ ਵੀ ਮੇਰੇ ਜ਼ਿਮੀਂਦਾਰ ਵੀਰ ਭਰਾ ਕੋਲ ਕੋਈ ਟਰੈਕਟਰ ਮਾੜਾ ਨਹੀਂ ਹੋਊਗਾ, ਕਮ ਸੇ ਕਮ ਘੱਟੋ ਘੱਟ ਵੀ ਡੇਢ ਤੋਂ ਦੋ ਲੱਖ ਦਾ ਤਾਂ ਟਰੈਕਟਰ ਹੋਊਗਾ ਹੀ ਨਾ ਤੁਹਾਡੇ ਕੋਲ। ਤੇ ਆਪਾਂ ਤੁਹਾਡੇ ਨਾਲ ਇਹੀ ਵਿਚਾਰ ਸਾਂਝੇ ਕਰਨ ਲੱਗੇ ਸਾਂ ਵੀ ਵੀਰੋ, ਜਿੱਥੇ ਆਪਾਂ ਡੇਢ ਤੋਂ ਦੋ ਲੱਖ ਲਾ ਸਕਦੇ ਨਾ ਟਰੈਕਟਰ ਤੇ, ਉੱਥੇ ਆਪਾਂ ਨਾ ਦੋ ਦੋ ਸੌ ਰੁਪਈਏ ਦੀਆਂ ਦੋ ਲਾਈਟਾਂ ਨਾ, ਮੰਨ ਲਓ ਚਾਰ ਸੌ ਰੁਪਈਆ ਹੋ ਗਿਆ, ਦੋ ਦੋ ਸੌ ਦੀਆਂ ਆਪਾਂ ਦੋ ਲਾਈਟਾਂ ਲਾਉਂਦੇ ਆ ਤੇ ਟਰੈਕਟਰ ਦੇ ਉੱਤੇ, ਜਾਂ ਪੰਜ ਸੌ ਹੀ ਮੰਨ ਲਓ ਤੁਸੀਂ ਖਰਚਾ ਹੋਊਗਾ ਤੁਹਾਡਾ, ਤੇ ਵੇਖੋ ਕਿੰਨੀ ਜ਼ਿੰਦਗੀ ਤੁਸੀਂ ਕਿਸੇ ਦੀ ਬਚਾ ਸਕਦੇ ਜੇ। ਮੈਂ ਨਾ ਇੱਥੇ ਜਦੋਂ ਲੈ ਆਇਆ, ਇੱਥੇ ਜਦੋਂ ਮੈਂ ਦੇਖਿਆ ਇੱਕ ਨਾ ਟਰੈਕਟਰ ਦੀ ਇੱਕ ਲਾਈਟ ਜਗਦੀ ਆਉਂਦੀ ਪਈ ਸੀਗੀ ਤੇ ਮੋਟਰਸਾਈਕਲ ਵਾਲਾ ਨੂੰ ਕ੍ਰਾਸ ਕਰਨ ਲੱਗਾ, ਮੋਟਰਸਾਈਕਲ ਵਾਲੇ ਵੀਰ ਨੂੰ ਭੁਲੇਖਾ ਪੈ ਗਿਆ, ਇੱਕ ਤਾਂ ਮੱਛਰੀ ਮੁੱਛਰੀ ਬਹੁਤ ਪੈਂਦੀ ਆ, ਉਹ ਵਿਚਾਰੇ ਨੂੰ ਭੁਲੇਖਾ ਪੈ ਗਿਆ ਵੀ ਇਹ ਮੋਟਰਸਾਈਕਲ ਆ ਕਿਤੇ। ਉਹ ਜਦੋਂ ਕੋਲੋਂ ਕੱਢ ਜਦੋਂ ਉਹਨੇ ਦੇਖਿਆ ਨੇੜੇ ਆਣ ਕੇ ਵਿਚਾਰੇ ਨੇ ਵੀ ਇਹ ਤਾਂ ਟਰੈਕਟਰ ਆ, ਜਦੋਂ ਮੋਟਰਸਾਈਕਲ ਦੀ ਲਾਈਟ ਵੱਜੀ ਟਰੈਕਟਰ ਨੂੰ ਵੀ ਇਹ ਤਾਂ ਟਰੈਕਟਰ ਆ, ਉਹ ਛਾਬਲ ਗਿਆ ਤੇ ਉਹਨੇ ਵਿਚਾਰੇ ਨੇ ਨਾ ਪਰਾਲੀ ਦੇ ਵਿੱਚ ਇੱਥੇ ਆ ਸਾਈਡ ਦੇ ਵਿੱਚ ਮੋਟਰਸਾਈਕਲ ਸੁੱਟਤਾ। ਉਹ ਵੀਰ ਨੂੰ ਚੱਕ ਚੁੱਕ ਕੇ ਤੇ ਮੋਟਰਸਾਈਕਲ ਤੇ ਬਹਾ ਕੇ ਤੇ ਵਿਚਾਰੇ ਨੂੰ ਚਲੋ ਸੱਟ ਤੋਂ ਤਾਂ ਵੀਰ ਦਾ ਬਚਾਅ ਹੋ ਗਿਆ, ਪਰਾਲੀ ਦੇ ਉੱਤੇ ਡਿੱਗ ਪਿਆ ਵੀਰ, ਤੇ ਉਹਨੂੰ ਅਸੀਂ ਚੱਕ ਕੇ ਤੇ ਬਹਾ ਕੇ ਤੇ ਅਸੀਂ ਵੀ ਵੀਰ ਨੂੰ ਮੋਟਰਸਾਈਕਲ ਦੇ ਕੇ ਤੋਰਿਆ। ਤੇ ਇੱਥੇ ਮੇਰੇ ਹਿਸਾਬ ਨਾਲ ਉਹ ਜਾਂਦਾ ਪਿਆ ਵੀਰ, ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਨਜ਼ਰ ਵੀ ਆਵੇ। ਤੇ ਪਰ ਆਪਾਂ ਇਹੀ ਤੁਹਾਡੇ ਅੱਗੇ ਬੇਨਤੀ ਕਰਦੇ ਆਂ ਵੀ ਤੁਸੀਂ ਕਮ ਸੇ ਕਮ ਟਰੈਕਟਰ ਦੀਆਂ ਤੁਸੀਂ ਵੀਰੋ ਦੋ ਲਾਈਟਾਂ ਜ਼ਰੂਰ ਲਾਇਆ ਕਰੋ, ਕਿਸੇ ਨਾ ਕਿਸੇ ਤੁਹਾਨੂੰ ਅੱਗੋਂ ਜਿਹੜਾ ਕੋਈ ਵੀਰ ਆਉਂਦਾ ਉਹਨੂੰ ਪਤਾ ਲੱਗੇ ਵੀ ਇਹ ਵੱਡਾ ਸਾਧਨ ਆ। ਆਪਾਂ ਇੰਨੀ ਕੰਜੂਸੀ, ਡੈਕ ਆਪਾਂ ਲਾ ਸਕਦੇ ਆ ਇਹ ਟਰੈਕਟਰ ਦੇ ਉੱਤੇ, ਹਰੇਕ ਦੇ ਟਰੈਕਟਰ ਤੇ ਅੱਜ ਕੱਲ੍ਹ ਦੇ ਮੁੰਡਿਆਂ ਦੇ ਡੈਕ ਲੱਗਾ ਹੋਇਆ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਦਾ ਸਿਸਟਮ ਆਪਾਂ ਲਾ ਸਕਦੇ ਆ। ਆਪਾਂ ਸਿਰਫ ਇੱਕ ਸੌ ਸੌ ਦੀ ਲਾਈਟ ਨਹੀਂ ਟਰੈਕਟਰ ਅੱਗੇ ਲਾ ਸਕਦੇ। ਵੇਖੋ ਕਿੱਡੀ ਆਪਣੇ ਵਾਸਤੇ ਇਹ ਵੀ ਮਾੜੀ ਗੱਲ ਆ। ਜੇ ਕਿਤੇ ਨੁਕਸਾਨ ਹੋ ਜਾਂਦਾ, ਜੇ ਕਿਤੇ ਵੀਰ ਨਾ ਸਾਈਡ ਨੂੰ ਕੱਢਦਾ, ਮੋਟਰਸਾਈਕਲ ਟਰੈਕਟਰ 'ਚ ਵੱਜ ਜਾਂਦਾ ਨਾ, ਨਾਲੇ ਵੀਰ ਦਾ ਨੁਕਸਾਨ ਹੋਣਾ ਸੀ, ਨਾਲੇ ਮੋਟਰਸਾਈਕਲ ਦਾ ਹੋਣਾ ਸੀ, ਨਾਲੇ ਉਹ ਟਰੈਕਟਰ ਵਾਲੇ ਨੇ ਵਿਚਾਰੇ ਨੇ ਉਹਨੂੰ ਕਿੰਨੇ ਦੇਣੇ ਪੈਣੇ ਸੀ ਪੱਲਿਓਂ, ਕਿੰਨੀਆਂ ਲਾਈਟਾਂ ਲੱਗ ਜਾਣੀਆਂ ਸੀ ਟਰੈਕਟਰ ਤੇ ਜੇ ਕਿਤੇ ਨੁਕਸਾਨ ਹੋ ਜਾਂਦਾ। ਵੀਰੋ, ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਕਿ ਇਹੋ ਜਿਹੇ ਕੰਮਾਂ ਨਾਲੋਂ ਤੁਸੀਂ ਥੋੜ੍ਹਾ ਜਿਹਾ ਕੰਜੂਸੀ ਹੋਰ ਕੰਮਾਂ ਤੇ ਜ਼ਰੂਰ ਕਰਿਆ ਕਰੋ, ਪਰ ਆਹ ਜਿਹੜੇ ਕੰਮਾਂ ਤੇ ਕੰਜੂਸੀ ਨਾ ਕਰਿਆ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜੇ ਕਿਤੇ ਤੁਹਾਡੇ ਟਰੈਕਟਰ ਦੀ ਲਾਈਟ ਨਹੀਂ ਹੈਗੀ ਜਾਂ ਖਰਾਬ ਆ, ਰਾਤ ਬਰਾਤੇ ਕਿਤੇ ਤੁਹਾਨੂੰ ਜਾਣ ਦੀ ਲੋੜ ਪੈਂਦੀ ਆ ਤੇ ਤੁਸੀਂ ਟਰੈਕਟਰ ਮੇਰੇ ਵੀਰੋ ਨਾ ਕੱਢਿਆ ਕਰੋ। ਇਹ ਬਹੁਤ ਤੁਹਾਨੂੰ ਜਾਣਕਾਰੀ ਇੱਕ ਦਿੱਤੀ ਜਾ ਰਹੀ ਆ, ਇਹ ਸਾਡੇ ਅੱਖੀਂ ਵੇਂਹਦਿਆਂ ਦਾ ਇੱਕ ਤੁਹਾਡੇ ਨਾਲ ਦੁਰਘਟਨਾ ਸਾਂਝੀ ਕਰ ਰਹੇ ਆ। ਬਾਕੀ ਤੇ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰ ਦਿਆ ਜੇ ਜਾਂ ਤਾਂ ਕਿ ਹਰੇਕ ਕਿਸਾਨ ਦਾ, ਆਪਣੇ ਵੀਰ ਦਾ, ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਦੁਰਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ, ਕਿਉਂਕਿ ਸਾਧਨ ਆਉਣ ਦਾ ਪਤਾ ਨਹੀਂ ਲੱਗਦਾ ਜੇ ਇੱਕ ਲਾਈਟ ਹੋਵੇ ਤੇ। ਕਈਆਂ ਵੀਰਾਂ ਦੇ ਟਰੈਕਟਰ ਦੀਆਂ ਲਾਈਟਾਂ ਹੁੰਦੀਆਂ ਨਹੀਂ, ਉਹ ਮੋਬਾਈਲ ਦੀ ਲਾਈਟ ਜਗਾ ਕੇ ਭਜਾਈ ਫਿਰਦੇ ਟਰੈਕਟਰ, ਠੀਕ ਆ ਨਾ? ਤੇ ਵੀਡੀਓ ਜ਼ਰੂਰ ਲੰਬੀ ਬਣ ਗਈ ਆ, ਪਰ ਸ਼ੇਅਰ ਜ਼ਰੂਰ ਕਰ ਦਿਆ ਜੇ। ਤੁਹਾਡੇ ਅੱਗੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।